ਮੂਹ ਦੀ ਬਵਾਸੀਰ ਦਾ ਨਾ ਇਲਾਜ ਕੋਈ ਨਹੀਂ ਤੇ ਫਿਰ ਕੀ ਆ ਜਦੋਂ ਇਲਾਜ ਨਾ ਹੋਵੇ ਫਿਰ ਪਰਹੇਜ਼ ਰੱਖ ਲੈਣਾ ਚਾਹੀਦਾ ਪਰਹੇਜ਼ ਇਹਦਾ ਕੀ ਆ ਕੱਲੀ ਚੁੱਪੀ ਪਰਹੇਜ਼ ਆ ਨਹੀਂ ਫਿਰ ਕੀ ਆ ਥੌਲਾ ਪੈ ਜਾਂਦਾ ਜਿਵੇਂ ਉਹ ਲੁਧਿਆਣੇ ਥੌਲਾ ਪਾਇਆ ਤੇ ਥੌਲਾ ਕੀ ਆ ਦੇਸੀ ਇਲਾਜ ਆ ਕੋਈ ਪદ્ધਤੀ ਨਹੀਂ ਹੈ ਤੇ 나 ਹੀ ਮੈਂ ਉਹਨੂੰ ਸਹੀ ਮੰਨਦਾ ਠੀਕ ਹੈ ਨਾ ਲੁਧਿਆਣੇ ਬਾਜ਼ਾਰ 'ਚ ਥੌਲਾ ਜਿਹੜਾ ਪਿਆ ਉਹ ਸਾਰਿਆਂ ਨੂੰ ਪਤਾ ਹੋਊ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਸਾਰਿਆਂ ਨੂੰ ਜਿਹੜੇ ਜੁੜੇ ਹੋਏ ਹੋ ਤੁਸੀਂ ਬੋਲਿਆ ਜਰੂਰ ਕਰੋ ਯਾਰ ਜੇ ਤੁਸੀਂ ਨਹੀਂ ਬੋਲਦੇ ਫਿਰ ਬੋਲਦੇ ਕੌਣ ਆ ਡੱਬੂ ਕੁੱਤੇ ਬੋਲਦੇ ਜਿਹੜੇ ਅੱਗ ਲਾਉਂਦੇ ਆ ਤੇ ਮੈਂ ਕਹਣਾ ਵੀ ਸਾਡੇ ਨਾਲ ਗੁਰੂ ਨੇ ਸਾਨੂੰ ਕੀ ਐ ਮਤਦਤੀ ਆ ਤੇ ਨਾ ਹਿੰਦੂ ਧਰਮ ਦੇ ਵਿੱਚ ਕੀ ਐ ਮਤਦਤੀ ਗਈ ਆ ਇਸ ਕਰਕੇ ਤੁਹਾਨੂੰ ਸਾਰੇ ਭਰਾਵਾਂ ਨੂੰ ਕੀ ਇੱਕ ਬੇਨਤੀ ਕਰਦਾ ਅੱਜ ਬੋਲਿਓ ਜਰੂਰ ਕਮੈਂਟ ਬਾਕਸ ਦੇ ਵਿੱਚ ਬੋਲਿਓ ਤੇ ਇਹਨੂੰ ਸ਼ੇਅਰ ਕਰਿਓ ਜੇ ਇਸ ਗੱਲਾਂ ਨਾਲ ਸਾਰਿਆਂ ਨਾਲ ਸਹਿਮਤ ਹੋਏ ਕਿਉਂਕਿ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨੀ ਜ਼ਰੂਰੀ ਆ ਹੁਣ ਬੋਲਿਆ ਕੌਣ ਆ ਉਹਦੀ ਵੀ ਗੱਲ ਕਰਦੇ ਆ ਤੇ ਬਰਤਾਰਾ ਕੀ ਵਾਪਰਿਆ ਤੇ ਕਿਉਂ ਵਾਪਰਿਆ ਉਹ ਤੁਸੀਂ ਸਾਰੇ ਵਹਿਤਰ ਜਾਣਦੇ ਹੋ ਦੱਸਿਓ ਜਰੂਰ ਜੇ ਮੈਂ ਸਹੀ ਹੋਇਆ ਹੁਣ ਇਹ ਸਾਰੇ ਕਾਹਦਾ ਜ਼ਿੰਮੇਵਾਰ ਸਭ ਤੋਂ ਪਹਿਲਾਂ ਕੌਣ ਆ ਸਭ ਤੋਂ ਵੱਡਾ ਜ਼ਿੰਮੇਵਾਰ ਪ੍ਰਸ਼ਾਸਨ ਆ ਪ੍ਰਸ਼ਾਸਨ ਤੇ ਨਾਲ ਸਰਕਾਰ ਪ੍ਰਸ਼ਾਸਨ ਮੈਂ ਕਿਉਂ ਕਹਣਾ ਇਸ ਕਰਕੇ ਨਹੀਂ ਵੀ ਇਹਨਾਂ ਨੇ ਅੱਗੇ ਸਿਕਿਉਰਿਟੀ ਪ੍ਰੋਪਰ ਨਹੀਂ ਉਹਨੂੰ ਦਿੱਤੀ ਇਸ ਕਰਕੇ ਜ਼ਿੰਮੇਵਾਰਕ ਉਹਦੇ ਮੂੰਹ ਤੇ ਛਿੱਕ ਲਾਣੀ ਚੜਾਇਆ ਸੀ ਉਸ ਬੰਦੇ ਨੂੰ ਮੈਂ ਕਹਣਾ ਐਨਐਸਏ ਲਾ ਕੇ ਡਿਬਰੂਗੜ ਦੇ ਬਰਾਬਰ ਫਿਰ ਉੱਥੇ ਕਿਉਂ ਆ ਭੇਜਿਆ ਡਿਬਰੂਗੜ ਨਹੀਂ ਭੇਜਣਾ ਸੀ ਉੱਥੋਂ ਡਰ ਲਾਏ ਕਿਤੇ ਹੋਰ ਜੇਲ੍ਹ ਚ ਭੇਜ ਦਿੰਦੇ ਕਿਉਂਕਿ ਇਹੇ ਵੀ ਬੰਦੇ ਉਹੀ ਨੇ ਜਿਹੜੇ ਨੈਸ਼ਨਲ ਸਿਕਿਉਰਿਟੀ ਵਾਸਤੇ ਕੀ ਆ ਖਤਰਾ ਨੇ ਤੇ ਇਹਨਾਂ ਬੰਦਿਆਂ ਨੂੰ ਮੈਂ ਕਹਣਾ ਵੀ ਅਜੇ ਤੱਕ ਇਹਨਾਂ ਦੇ ਉੱਤੇ ਬਾਰ ਕਿਉਂ ਨਹੀਂ ਕੋਈ ਕੀਤਾ ਗਿਆ ਠੀਕ ਹੈ ਇਹਨਾਂ ਬੰਦਿਆਂ ਨੂੰ ਜੇਲ੍ਹ 'ਚ ਸਿੱਟਣਾ ਬਣਦਾ ਸੀ ਕਿ ਨਹੀਂ ਬਣਦਾ ਨਾਲ ਤਾਂ ਇਹਨਾਂ ਦੀ ਬਤਤ ਹੋ ਜਾਂਦੀ ਆ ਅਟੈਕ ਵਗੈਰਾ ਨਾ ਹੁੰਦੇ ਇਸੇ ਕਰਕੇ ਮੈਂ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਇਹ ਗੱਲ ਦੀ ਸਪੋਰਟ ਦੇ ਵਿੱਚ ਬੋਲਿਓ ਜ਼ਰੂਰ ਵੀ ਸਿੱਖਾ ਤੇ ਜੇ ਐਨਐਸਏ ਲੱਗ ਸਕਦੀ ਆ ਤਾਂ ਫਿਰ ਇਹਨਾਂ ਤੇ ਐਨਐਸਏ ਕਿਉਂ ਨਹੀਂ ਲੱਗਦੀ ਜਿਹੜੇ ਬੰਦੇ ਸ਼ਰੇਆਮ ਜਰਕੀਆ ਬਕਵਾਸ ਕਰਦੇ ਸੀ ਬਕਵਾਸ ਕੀ ਕੀਤੀ ਆ ਜਿਹੜੇ ਤੇ ਅਟੈਕ ਹੋਇਆ ਸਾਰੇ ਬਹਿਤਰ ਜਾਣਦੇ ਹੋ 6 ਜੂਨ ਨੂੰ ਜਿਹੜਾ ਸਭ ਤੋਂ ਸਾਡਾ ਕੀ ਆ ਅੱਲਿਆ ਜੇ ਜ਼ਖਮ ਆ ਉਹ ਜ਼ਖਮ ਦੇ ਉੱਤੇ ਕੀ ਇਹਨੇ ਹੱਥ ਲਾਇਆ ਸੀ ਤੇ ਕਿਹਾ ਕੀ ਸੀ ਵੀ ਲੱਡੂ ਵੰਡਣ ਦੀ ਗੱਲ ਕੀ ਇਹਨੇ ਕੀਤੀ ਫੇਰ ਸਾਡੇ ਗੁਰੂ ਸਾਹਿਬਾਨਾਂ ਨੂੰ ਇਹ ਬੰਦਾ ਕੀ ਬੋਲਿਆ ਕਹਿੰਦਾ ਕੀ ਸਾਰੇ ਹਿੰਦੂ ਨੇ ਇਸ ਕਰਕੇ ਮੈਂ ਤੁਹਾਡੇ ਤੋਂ ਕੀ ਇੱਕ ਸੈਂਕੀ ਇਹ ਗੱਲ ਕਹਿਣਾ ਦੂਜਾ ਜ਼ਿੰਮੇਵਾਰ ਕੌਣ ਆ ਇਸ ਮਸਲੇ ਤੇ ਦੋਸਤੋ ਦੂਜਾ ਸਭ ਤੋਂ ਵੱਡਾ ਜੇ ਜ਼ਿੰਮੇਵਾਰ ਅਸੀਂ ਦੇਖੀਏ ਤਾਂ ਸਭ ਤੋਂ ਵੱਡਾ ਜ਼ਿੰਮੇਵਾਰ ਸਾਡਾ ਮੀਡੀਆ ਹੁਣ ਇਹ ਮੀਡੀਆ ਕਰਦਾ ਕੀ ਆ ਇਹ ਅੱਗ ਲਾਉ ਜਿਹੜੇ ਜੰਤਰ ਨੇ ਨਾ ਡੱਬੂ ਕੁੱਤੇ ਨੇ ਨਾ ਕੁਲੇ ਜਾ ਜਾ ਕੇ ਮਾਈਕ ਲੈ ਕੇ ਹੁਣ ਖੜੀ ਜਾਂਦਾ ਤੇ ਸਾਰੇ ਹੁਣ ਫੇਰ ਕੀ ਆ ਬਕਵਾਸ ਉਹੀ ਜਿਹੜੀ ਮੂੰਹ ਦੀ ਬਵਾਸੀਰ ਆ ਉਹੀ ਗੰਦ ਕੱਢਦੇ ਮੂੰਹ ਵਿੱਚ ਦੀ ਉਹ ਫੇਰ ਕੱਢੀ ਜਾਂਦੇ ਆ ਗੰਦ ਠੀਕ ਹੈ ਨਾ ਤੇ ਇਹ ਮਿਲਕ ਇੱਕੋ ਗੱਲ ਕਹਿਣਾ ਮੀਡੀਆ ਵਾਲ ਨੂੰ ਹੱਥ ਬੰਨ ਕੇ ਵੀ ਘੱਟ ਤੋਂ ਘੱਟ ਤੁਸੀਂ ਕਿਸੇ ਯਾਰ ਸੋਬਰ ਬੰਦੇ ਕੋਲੋਂ ਕਿਸੇ ਚੱਜ ਦੇ ਬੰਦੇ ਤੋਂ ਬਿਆਨ ਲੈ ਲਓ ਹੁਣ ਮੀਡੀਆ ਵਾਲੇ ਸਿਰਫ ਆਪਦੀ ਪਬਲਿਸਿਟੀ ਵਾਸਤੇ ਇਸ ਮੁੱਦੇ ਨੂੰ ਤੂਲ ਦੇ ਰਹੇ ਆ ਇਹਨੂੰ ਹਿੰਦੂ ਸਿੱਖ ਦਾ ਮਸਲਾ ਜਿਹੜੇ ਬੰਦੇ ਬਣਾਉਣ ਨੂੰ ਫਿਰਦੇ ਆ ਇੱਥੇ ਨਾ ਕੋਈ ਹਿੰਦੂ ਦਾ ਮਸਲਾ ਨਾ ਸਿੱਖ ਦਾ ਮਸਲਾ ਨਾ ਪਹਿਲਾਂ ਅਸੀਂ ਦੇ ਨਾ ਗਾਹਾਂ ਹੋਣਾ ਕਿਉਂਕਿ ਨਾ ਤਾਂ ਸਾਡਾ ਧਰਮ ਕੀ ਐ ਇਹ ਸਾਨੂੰ ਮਤ ਦਿੰਦਾ ਨਾ ਹਿੰਦੂ ਧਰਮ ਕੀ ਐ ਇਹ ਮਤ ਦਿੰਦਾ ਜਿਹੜੀ ਕੀ ਆ ਇਹਨਾਂ ਦੇ ਜਿਹੜੇ ਆ 25-30 ਮਾਕੇ ਬੰਦੇ ਆ ਸਾਰੇ ਪੰਜਾਬ ਦੇ ਜਿਹੜੇ ਅੱਗ ਲਾਈ ਜਾਂਦੇ ਆ ਇਹਨਾਂ ਸਾਰੇ ਬੰਦਿਆਂ ਤੇ ਅਜੇ ਤੱਕ ਐਨਐਸਏ ਲਾ ਕੇ ਇਹਨਾਂ ਬੰਦਿਆਂ ਨੂੰ ਕਿਉਂ ਨਹੀਂ ਮੰਗੇ ਜੇਲ੍ਹ ਤੇ ਸਿੱਖ ਨੌਜਵਾਨ ਜਦੋਂ ਗੱਲ ਕਰਦਾ ਉਹਨੂੰ ਡੇਬਰੂਗੜ੍ਹ ਭੇਜਿਆ ਜਾ ਸਕਦਾ ਫਿਰ ਇਹਨਾਂ ਤੇ ਜੇ ਲੱਗ ਜੇ ਮੈਂ ਕਹਿੰਦਾ ਇਹਨਾਂ ਬੰਦਿਆਂ ਨੂੰ ਕਿਹਨੇ ਚੂਣੀ ਕਢਣੀ 25-30 ਦਾ ਬਾਲਿਆ ਦੋ ਬੰਦਿਆਂ ਦੀ ਲਾ ਦਿਓ ਪਰ ਤੁਸੀਂ ਉਲਟਾ ਕੰਮ ਕਰ ਰਹੇ ਹੋ ਉਹਨਾਂ ਨੂੰ ਸਿਕਿਉਰਟੀਆਂ ਦੇ ਰਹੇ ਹੋ ਸਭ ਤੋਂ ਵੱਡਾ ਕੰਮ ਪ੍ਰਸ਼ਾਸਨ ਨੇ ਕਰਨਾ ਕਿ ਇਹ ਸਿਕਿਉਰਟੀ ਪਾਸੇ ਕਰ ਲਓ ਮੈਂ ਕਹਿੰਦਾ ਉਸੇ ਦਿਨ ਕੀ ਇਹਨਾਂ ਦੀ ਮੂੰਹ ਦੀ ਬਵਾ ਕਿ ਤੁਸੀਂ ਸਿਕਿਉਰਿਟੀ ਪਾਸੇ ਕਰ ਲਈ ਜਿਹੜੇ ਇਹ ਬਿਆਨ ਦਿੰਦੇ ਆ ਉਹ ਬਿਆਨ ਕੀ ਉਹਦਾ ਹੀ ਬੰਦ ਹੋ ਜਾਣੇ ਸਿਕਿਉਰਟੀਆਂ ਦੇ ਕੇ ਮਸਲਾ ਹੱਲ ਨਹੀਂ ਹੋਣਾ ਜਿੰਨੀਆਂ ਮਰਜ਼ੀ ਦੇ ਲੋ ਆ ਸ਼ਰੇਆਮਕੀਆ ਸੁਧੀਰ ਸੂਰੀ ਦਾ ਕੀ ਆ ਕਿੰਨੇ ਗਨਮੈਨ ਖੜੇ ਸੀ ਉਹ ਛੱਡੋ ਯਾਰ ਮੈਂ ਕਹਣਾ ਸਿੱਖ ਕੌਮ ਨਾਲ ਪੰਗਾ ਲੈਣ ਵਾਲਾ ਕੀ ਆ ਮੁੱਖ ਮੰਤਰੀ ਨਹੀਂ ਬਚਿਆ ਨਾ ਪ੍ਰਧਾਨ ਮੰਤਰੀ ਬਚਿਆ ਤੇ ਨਾ ਕੀ ਆ ਫੌਜ ਦਾ ਮੁਖੀ ਬਚਿਆ ਇਸ ਕਰਕੇ ਸਿਕਿਉਰਟੀਆਂ ਕੰਮ ਨਹੀਂ ਕਰਦੀਆਂ ਕੋਈ ਨਾ ਕੋਈ ਨਵਾਂ ਰਾਹ ਲੱਭਣਾ ਪਊ ਤੇ ਰਾਹ ਇੱਕੋ ਹੀ ਆ ਕਿ ਜਿਹੜੇ ਬੰਦੇ ਇਹ ਬਕਵਾਸ ਕਰਦੇ ਆ ਬਾਲੇ ਬੰਦੇ ਨੇ ਯਾਰ ਸਾਰੇ 25 30 ਬੰਦੇ ਆ ਪੂਰੇ ਪੰਜਾਬ ਚ ਦੋ ਬੰਦਿਆਂ ਤੇ ਐਨਐਸਏ ਲਾ ਦਿਓ ਮੈਂ ਕਹਿੰਦਾ ਸਾਰੇ ਕਿ ਆ ਝਾਗਾਂ ਨੂੰ ਵਹਿ ਜਾਣਗੇ ਇਸੇ ਕਰਕੇ ਇਸ ਗੱਲ ਨਾਲ ਜੇ ਸਹਿਮਤ ਹੋ ਤਾਂ ਹਾਮੀ ਭਰੋ ਤੇ ਸ਼ੇਅਰ ਕਰੋ ਜੇ ਇਸ ਗੱਲ ਨਾਲ ਸਹਿਮਤ ਹੈਗੇ ਹੋ ਤੇ ਦੂਜੇ ਜਿਹੜੇ ਜ਼ਿੰਮੇਵਾਰ ਨੇ ਸਭ ਤੋਂ ਵੱਡੇ ਉਹ ਕੀ ਆ ਸਿਆਸੀ ਪਾਰਟੀਆਂ ਨੇ ਅੱਜ ਬਿਆਨ ਕੀ ਆਇਆ ਜਾਖੜ ਸਾਹਿਬ ਵੀ ਬਿਆਨ ਦਿੰਦੇ ਆ ਸੁਖਵੀਰ ਬਾਦਲ ਵਰਗੇ ਵੀ ਬਿਆਨ ਦੇਈ ਜਾਂਦੇ ਆ ਤੇ ਸਾਰੇ ਜਿੰਨੇ ਮੈਂ ਕਿ ਬਿੱਟੂ ਵਰਗੇ ਆ ਰੋਨੀਤ ਬਿੱਟੂ ਵਰਗੇ ਜਿਹੜੇ ਕਿ ਸਭ ਤੋਂ ਵੱਡੇ ਮੈਂ ਡੱਬੂ ਕੁੱਤਾ ਕਹਿਣਾ ਹੁੰਦਾ ਇਹ ਸਾਰਿਆਂ ਨੇ ਅੱਗ ਲਾਈ ਆ ਪੰਜਾਬ 'ਚ ਯਾਰ ਇਸ ਮੁੱਦੇ ਦੇ ਉੱਤੇ ਸਾਰੇ ਬੰਦਿਆਂ ਨੇ ਕੀ ਆ ਭਗਵੰਤ ਮਾਨ ਦੀ ਕੁਰਸੀ ਤੋਂ ਕੀ ਆ ਜ਼ਿੰਮੇਵਾਰ ਠਹਿਰਾ ਕੇ ਗੱਲ ਕਰੀ ਜਾਂਦੇ ਆ ਮੈਂ ਕਹਣਾ ਕੀ ਆ ਇਹਦੇ ਜ਼ਿੰਮੇਵਾਰ ਕੌਣ ਆ ਇਹ ਗੱਲ ਕੀ ਤੁਹਾਨੂੰ ਸਮਝ ਨਹੀਂ ਪਉਜੀਏ ਸਿਆਣੇ ਹੁੰਦੇ ਨਾ ਸਾਡੇ ਲੀਡਰ ਤਾਂ 1978 ਤੋਂ ਬਾਅਦ ਜਿਹੜਾ ਵਰਤਾਂ ਸਾਡੇ ਨਾਲ ਵਾਪਰਿਆ ਉਹ ਹੁੰਦਾ ਨਹੀਂ ਸੀ ਜੇ ਕੁਰਸੀ ਦੇ ਸਕੇ ਨਾ ਹੁੰਦੇ ਤੇ ਚੰਗਾ ਰੋਲ ਨਿਭਾਉਣ ਵਾਲੇ ਹੁੰਦੇ ਤੇ ਸਹੀ ਬਿਆਨਬਾਜ਼ੀ ਕਰਨ ਵਾਲੇ ਹੁੰਦੇ ਮੈਂ মিডিਆ ਤੇ ਵੀ ਗੱਲ ਕਰਦਾ ਇੱਕ ਤਾਂ ਇਹੋ ਜਿਹੇ মিডিਆ ਵਾਲੇ ਜਿਹੜੇ ਕਰਦੇ ਆ ਉਹਨਾਂ ਨੂੰ ਲਾਣਤਾ ਜ਼ਰੂਰ ਪਾਇਓ ਜਿਹੜੇ ਬੰਦੇ ਕੀ ਆ ਇਹਨਾਂ ਹੁਣ ਜਾਂਦਾ ਕੌਣ ਆ ਮੈਨੂੰ ਐਂ ਦੱਸੋ ਪੰਜਾਬ ਦੇ ਪਾਣੀਆਂ ਦਾ ਮੁੱਦਾ ਨਸ਼ਿਆਂ ਦਾ ਮੁੱਦਾ ਇਹਨਾਂ ਮੁੱਦਿਆਂ ਤੇ ਕਦੇ ਮਿੱਤਰੋੜੇ ਦਾ ਬਿਆਨ ਲਿਆ ਜਾਂ ਹੋਰ ਮੁੱਦੇ ਤੇ ਕਦੇ ਮਿੱਤਰੋੜਰ ਕੇ ਜਾਂ ਹੋਰ ਕੁਝ ਬੋਲੇ ਆ ਜਦੋਂ ਕੋਈ ਇਹੋ ਜੀ ਘਟਨਾ ਘਟਦੀ ਆ ਤਾਂ ਇਹ ਨਾਲ ਦੀ ਨਾਲ ਕੀ ਆ ਇਹਨਾਂ ਨੂੰ ਕੱਢ ਲੈਂਦੇ ਆ ਇਹਨਾਂ ਕੋਲੇ ਜਾ ਕੇ ਕੀ ਆ ਪੋਪੂਜਾ ਲੈ ਕੇ ਖੜ ਜਾਂਦੇ ਆ ਤੇ ਫਿਰ ਇਹ ਬਕਵਾਸ ਕਰਦੇ ਆ ਤੇ ਫਿਰ ਉਹ ਮੂੰਹ ਦੀ ਬਵਾਸੀਰ ਇਹਨਾਂ ਦਾ ਫਿਰ ਇਲਾਜ ਕੀ ਹੋਣਾ ਫਿਰ ਥੌਲੇ ਪੈਂਦੇ ਆ ਕੱਲਾ ਇੱਥੇ ਨਹੀਂ ਪਿਆ ਬਹੁਤ ਥ ਹੁਣ ਕਰਨਾ ਕੀ ਆ ਮੈਂ ਪਹਿਲਾਂ ਵੀ ਗੱਲ ਕੀਤੀ ਐ ਕਿ ਤਾਂ ਸਿਕਿਉਰਿਟੀ ਵਾਪਸ ਲੈ ਲਓ ਇਹਨਾਂ ਦੀ ਮੈਂ ਕਹਿੰਦਾ ਬਦਕਲਾਮੀ ਉੱਧੇ ਹੀ ਬੰਦ ਹੋ ਜੂ ਤੇ ਦੂਜਾ ਕੀ ਐ ਕੋਰਟ ਜਾਣਗੇ ਵੱਧ ਤੋਂ ਵੱਧ ਤੁਹਾਡੇ ਖਿਲਾਫ ਪ੍ਰਸ਼ਾਸਨ ਦੇ ਖਿਲਾਫ ਵੀ ਸਾਨੂੰ ਸਿਕਿਉਰਿਟੀ ਨਹੀਂ ਦੇ ਰਹੇ ਉੱਥੇ ਇਹਨਾਂ ਦੀ ਹੀਡ ਸਪੀਚ ਮੂਰੇ ਕਰ ਦਿਓ ਤਾਂ ਕੋਰਟਾਂ ਕਹਣਗੇ ਇਹਨੂੰ ਅੰਦਰ ਸਿੱਟੋ ਵੀ ਇਹਨਾਂ ਤੇ ਐਨਐਸਏ ਲਾਓ ਕਿਉਂਕਿ ਇਹਨਾਂ ਦੇ ਬਿਆਨਬਾਜ਼ੀ ਜਿਹੜੀ ਹੈਗੀ ਆ ਉਹ ਸੁਣੀ ਨਹੀਂ ਜਾ ਸਕਦੀ ਇਸ ਕਰਕੇ ਮੈਂ ਕਹਿੰਦਾ ਕਿ ਪ੍ਰਸ਼ਾਸਨ ਜਿਹੜਾ ਜੇ ਆਪਦਾ ਰੋਲ ਨਿਭਾਵੇ ਮੈਂ ਕਹਿੰਦਾ ਪਿਛਲਾ ਟਾਈਮ ਆਪਾਂ 2016 ਤੋਂ ਟਾਈਮ ਚੱਕ ਲਈ ਗਏ ਦੁਰਗਾ ਪ੍ਰਸ਼ਾਦ ਹੋ ਗਿਆ 2016 ਤੋਂ ਬਾਅਦ ਬਾਅਦ ਜਿੰਨਾਂ ਦੇ ਉੱਤੇ ਵੀ ਅਟੈਕ ਹੋਇਆ ਦੁਰਗਾ ਪ੍ਰਸ਼ਾਦ ਹੋ ਗਿਆ ਜਗਦੀਸ਼ ਕਗਨੇਜਾ ਹੋ ਗਿਆ ਅਮਿਤ ਸ਼ਰਮਾ ਹੋ ਗਿਆ ਰਵਿੰਦਰ ਗੁਸਾਈ ਹੋ ਗਿਆ ਉਸ ਤੋਂ ਬਾਅਦ ਇੱਕ ਸੀ ਵਿਪਨ ਸ਼ਰਮਾ ਹੋ ਗਿਆ ਫਿਰ ਸੁਧੀਰ ਸੂਰੀ ਹੋ ਗਿਆ ਤੇ ਵਿਕਾਸ ਬੱਗਾ ਪਿੱਛੇ ਜੇ ਹੋਇਆ ਉਹਦੇ ਤੇ 2024 ਦੇ ਵਿੱਚ ਹੀ ਰੋਪੜ ਨੰਗਲ ਸੌਰੀ ਇਹਨਾਂ ਸਾਰੇ ਬੰਦਿਆਂ ਤੇ ਅਟੈਕ ਹੋਇਆ ਪਰ ਇਹਨਾਂ ਬੰਦਿਆਂ ਦਾ ਤੁਸੀਂ ਰਿਕਾਰਡ ਚੈੱਕ ਲਓ ਯਾਰ ਇਹਨਾਂ 'ਤੇ ਅਟੈਕ ਕਿਉਂ ਹੋਇਆ ਕਿਉਂਕਿ ਸਾਰੇ ਕੀ ਆ ਮੈਂ ਹਿੰਦੂ ਨਹੀਂ ਕਹਿੰਦਾ ਇਹਨਾਂ ਨੂੰ ਇਹਨਾਂ ਨੇ ਕੀ ਆ ਇੱਕ ਦਲ ਬਣਾਇਆ ਹੁਣ ਸੇਵਾ ਸੈਨ ਵਾਲੇ ਕੀ ਆ ਪੰਜਾਬ ਚ 32 ਦਲ ਬਣੇ ਹੋਏ ਆ ਪੰਜਾਬ ਤੋਂ ਬਿਨਾ ਮੈਂ ਕਹਿੰਦਾ ਨਾਲ ਗੁਹੰਡੀ ਸੂਬਾ ਲਾ ਲਓ ਦਿੱਲੀ ਹੈ ਨਹੀਂ ਹਰਿਆਣਾ ਚ ਹੈ ਨਹੀਂ ਯੂਪੀ ਚ ਹੈ ਨਹੀਂ ਬਿਹਾਰ ਚ ਹੈ ਨਹੀਂ ਕਿਤੇ ਸਿਪਹ ਸੈਨਾ ਦੇ ਗਰੁੱਪ ਹੈ ਨਹੀਂ ਇਹ ਸਾਡੀ ਗਰੁੱਪ ਕਿਉਂ ਬਣੇ ਆ ਕਿਉਂਕਿ ਇਹ ਸਾਰੇ ਬੰਦੇ ਨੇ ਦੁਕਾਨਦਾਰੀਆਂ ਖੋਲੀਆਂਆਂ ਗਈਆਂ ਨੇ ਇਹ ਗਨਮੈਨ ਲੈਂਡ ਦੇ ਮਾਰੇ ਦਬਸ਼ ਪਾਉਣ ਦੇ ਮਾਰੇ ਫਿਰ ਗਲਤ ਕੰਮ ਕਰਨੇ ਹੁੰਦੇ ਉਹਦੇ ਸਿਰ ਤੇ ਇਹਨਾਂ ਨੇ ਇਹ ਬੰਦੇ ਫਿਰ ਕੀ ਕਰਦੇ ਆ ਗਲਤ ਬਿਆਨਬਾਜ਼ੀ ਕਰਦੇ ਆ ਉਹ ਗਲਤ ਬਿਆਨਬਾਜ਼ੀ ਕਰਕੇ ਫਿਰ ਇਹਨੂੰ ਖਤਰਾ ਖੜਾ ਹੋ ਜਾਂਦਾ ਹੁਣ ਕੱਲਾ ਇਹਦੀ ਗੱਲ ਨਹੀਂ ਮੈਂ ਕਰ ਹੋਰ ਵੀ ਜਿੰਨੇ ਬੰਦੇ ਨੇ ਇਹ ਕੰਮ ਕੀਤਾ ਆ ਪਿੱਛੇ ਜੇ ਬਠਿੰਡੇ ਦੇ ਵਿੱਚ ਇੱਕ ਕੇਸ ਹੋਇਆ ਸੀ ਆਪਦੇ ਆਪ ਨੂੰ ਹਿੰਦੂ ਆਗੂ ਕਹਾਉਂਦਾ ਸੀ ਤੇ ਜਾਲੀ ਖਾਲਸਤਾਨ ਦੇ ਪੋਸਟਰ ਲਾਉਣ ਦਾ 2 ਲੱਖ ਦਾ ਸੌਦਾ ਕਰਕੇ ਕਿਸੇ ਗਰੀਬ ਬੰਦੇ ਤੋਂ ਤਾਂ ਕਿ ਮੈਨੂੰ ਕੀ ਹੈ ਸਿਕਿਉਰਿਟੀ ਮਿਲ ਜੇ ਉਹ ਬੰਦਾ ਕੀ ਹੈ ਅਰੈਸਟ ਹੋਇਆ ਉਸ ਤੋਂ ਬਿਨਾ ਜਿਹੜੇ ਬੰਦੇ ਤੇ ਅਟੈਕ ਹੁਣ ਹੋਇਆ ਆ ਲੁਧਿਆਣੇ ਹੋਇਆ ਇਹਦੇ ਬੰਦੇ ਨੇ ਵੀ ਕੀ ਹੈ ਗਲਤ ਆਪ ਨੂੰ ਥ੍ਰੈਟ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਇਹ ਬੰਦਾ ਜੇਲ੍ਹ ਜਾ ਕੇ ਆਇਆ ਉਸ ਕੰਮ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਕਹਿ ਦਈਏ ਜ਼ਿੰਮੇਵਾਰ ਉਸ ਤੋਂ ਬਿਨਾ ਕੀ ਹੈ ਮੈਂ ਕਿਹਾ ਕੋਈ ਸ਼ਿਵ ਸੈਨਾ ਜਿਹੜੇ ਬਨੋ ਉਹਨਾਂ ਦੇ ਜਿਹੜੇ ਮੈਂ ਕਿ 32 33 ਖੜੇ ਹੋਏ ਵੇ ਆ ਇਹਨਾਂ ਬੰਦਿਆਂ ਦੇ ਵਿੱਚੋਂ ਕਈ ਬੰਦਿਆਂ ਨੇ ਪਿੱਛੇ ਜੇ ਆਟੋ ਵਾਲਿਆਂ ਦੇ ਇੱਕ ਬੰਦਾ ਵਸੂਲੀ ਕਰਦਾ ਸੀ ਇੱਕ ਬੰਦਾ ਚੱਕਲਾ ਚਲਾਉਂਦਾ ਸੀ ਯਾਰ ਮਾਕੇ ਜਿਹੜਾ ਮਾਕੇ ਉਹਨੇ ਵੀ ਸੰਗਠਨ ਬਣਾਇਆ ਤੇ ਕਈ ਬੰਦੇ ਇਹਨਾਂ ਚੋਂ ਮਾਕੇ ਇਹੋ ਜਿਹੇ ਹੈਗੇ ਆ ਜਿਹੜੇ ਬੰਦਿਆਂ ਨੇ ਮਾਕੇ ਮੈਂ ਕਿਹੜਾ ਵੀ ਉਹ ਕਨਾਉਣੇ ਕੰਮ ਕੀਤੇ ਆ ਜਿਨ੍ਹਾਂ ਦਾ ਮੈਂ ਕੀ ਆ ਕੈਮਰੇ ਮੂਰੇ ਦੱਸ ਵੀ ਨਹੀਂ ਸਕਦਾ ਪਿੱਛੇ ਜੇ ਮਹਾਲੀ ਦੇ ਵਿੱਚ ਕਹਿੰਦੇ ਸੀਗਾ ਇੱਕ ਆਪਣਾ ਚੌਲਾਂ ਦੀ ਤੇ ਮਾਕੇ ਕੜੀ ਚੌਲ ਦੀ ਰੇੜੀ ਲਾਉਂਦਾ ਸੀ ਉਸ ਬੰਦੇ ਨੂੰ ਕਹਿੰਦੇ ਗਨਮੈਂਟ 10 ਮਿਲੇ ਵੇ ਸੀ ਤੇ ਕੋਲੇ ਇੱਕ ਹੋਰ ਖੜੇ ਨੇ ਪੁੱਛ ਲਿਆ ਵੀ ਇਹਨੂੰ ਕਿਉਂ ਮਿਲਿਆ ਕਹਿੰਦੇ ਜੀ ਇਹਨੇ ਕੀਆ ਸਿੱਖ ਕੌਮ ਦੇ ਉੱਤੇ ਕੋਈ ਨਾ ਕੋਈ ਅਟੈਕ ਕੀਤਾ ਸੀ ਕਹਿੰਦੇ ਵੀ ਕੋਈ ਬਕਵਾਸ ਮਾਰੀ ਸੀ ਉਹਦੇ ਕਰਕੇ ਇਹਨੂੰ ਗਨਮੈਨ ਬਣ ਦਿੱਤੇ ਉਹ ਬੰਦੇ ਨੇ ਘਰੇ ਜਾ ਕੇ ਗੁਰੂ ਸਾਹਿਬ ਦੀਆਂ ਤਸਵੀਰ ਲੈ ਕੇ ਉਹਦੀ ਬੇਅਦਬੀ ਕਰਤੀ ਉਹਨੂੰ ਪੈਰਾਂ 'ਚ ਰੋਲ ਦਿੱਤਾ ਨਾਲੇ ਤਾਂ ਕੁੱਟ ਖਾਧੀ ਨਾਲੇ ਜੇਲ੍ਹ ਗਿਆ ਪਰ ਅੱਜ ਉਹ ਵੀ ਇੱਕ ਸਿਵ ਸੈਨਾ ਦਾ ਗਰੁੱਪ ਬਣਾਈ ਖੜਾ ਹੁਣ ਸਿਵ ਸੈਨ ਨਾਲੇ ਜਿਹੜੇ ਪੰਜਾਬ 'ਚ 32 ਗਰੁੱਪ ਨੇ ਉਹਨਾਂ ਸਾਰਿਆਂ ਤੋਂ ਅਸਲੀ ਸਿਵ ਸੈਨਾ ਗਰੁੱਪ ਵੀ ਕੀ ਆ ਕੰਨੀ ਕਤਰੌਂਦਾ ਤੇ ਉਹਨਾਂ ਨੇ ਬਿਆਨ ਵੀ ਆਇਆ ਵੇ ਕਿ ਇਹਨਾਂ ਨਾਲ ਸਾਡਾ ਕੋ ਤੇ ਉਹਨਾਂ ਜਿਹੜਾ ਮਾਕੇ ਹਜੇ ਹੈਗੇ ਆ ਬੱਤੀ ਤੇ ਇਥੇ ਗਰੁੱਪ ਬਣਿਆ ਪ੍ਰਧਾਨ ਕਿਵੇਂ ਹੁੰਦਾ ਚਾਚਾ ਤਾਂ ਬਣ ਜਾਂਦਾ ਪ੍ਰਧਾਨ ਪਤ ਕੀ ਹੈ ਨੈਸ਼ਨਲ ਲੈਵਲ ਦਾ ਜਿਹੜਾ ਭਤੀਜਾ ਆਉਂਦਾ ਉਹਨੂੰ ਪ੍ਰਾਤ ਦਾ ਅਧਿਐਕਸ਼ ਬਣ ਜਾਂਦਾ ਤੇ ਇੱਕ ਤਾਂ ਹੋਰ ਫੜ ਲੈਂਦੇ ਉਹ ਬੰਦੇ ਨੂੰ ਜ਼ਿਲ੍ਹੇ ਦਾ ਪ੍ਰਧਾਨ ਲਾ ਲੈਂਦੇ ਆ ਬਣ ਗਿਆ ਸ਼ਿਵ ਸੈਨਾ ਗਰੁੱਪ ਇੰਨੇ ਸ਼ਿਵ ਸੈਨਾ ਗਰੁੱਪ ਪੰਜਾਬ 'ਚ ਬਣੇ ਵੇ ਪੰਜਾਬ 'ਚ ਹੀ ਕਿਉਂ ਬਣੇ ਵੇ ਆ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਇਹਨਾਂ ਸਾਰਿਆਂ ਬੰਦਿਆਂ ਨੂੰ ਕੀ ਆ ਮੈਂ ਕਹਿੰਦਾ ਵੀ ਇਹਨਾਂ ਦੇ ਪਿੰਜਰੇ ਖੋਲ੍ਹ ਦਿਓ ਉਹਨਾਂ ਨੂੰ ਪਾਸੇ ਕਰ ਦਿਓ ਜਿਹੜਾ ਸਲਾਈਡਰ ਪਿੰਜਰਾ ਜਾਂ ਕੁੱਤੇ ਵਾਲੀ ਵੀਡੀਓ 'ਚ ਪਾਸੇ ਕਰ ਦ ਤੇ ਜਦੋਂ ਸਲਾਈਡਰ ਪਰ ਜਿਹੜਾ ਪਾਸੇ ਹੋ ਜਾਂਦਾ ਉਦੋਂ ਬਾਅਦ ਪਤਾ ਲੱਗ ਜਾਂਦਾ ਉਹਨੂੰ ਅਮਰੀਕਾਤ ਕੀ ਆ ਨਾਲ ਦੀ ਨਾਲ ਚੁੱਪ ਕਰ ਜਾਂਦਾ ਇਹ ਸਾਰੇ ਕੀ ਆ ਜਿਹੜੇ ਬੋਲਦੇ ਆਣੇ ਸਾਰੇ ਚੁੱਪ ਕਰ ਜਾਣਗੇ ਹੁਣ ਮਸਲਾ ਇਹ ਕੀ ਆ ਅਮਿਤ ਰੋੜੇ ਵਰਗੇ ਵੀ ਕਹੀਆਂ ਨੇ ਸਾਡੇ ਸਮੁਦਾਏ ਤੇ ਹਮਲਾ ਹੋ ਗਿਆ ਜੀ ਸਾਡੇ ਤੇ ਕੀ ਆ ਹਿੰਦੂ ਕਮਿਊਨਿਟੀ ਤੇ ਹਮਲਾ ਹੋ ਗਿਆ ਥੋੜੀ ਬਕਵਾਸ ਇੱਕ ਬੰਦਾ ਮਾਰਦਾ ਯਾਰ ਉਹ ਬੰਦੇ ਦੇ ਕੁੱਟ ਪੈਂਦੀ ਉਹ ਸਮੁਦਾਏ ਤੇ ਹਮਲਾ ਕਿਵੇਂ ਹੋ ਗਿਆ ਸ਼ਰਿਆਮ ਲੁਧਿਆਣੇ ਦਾ ਜਿਹੜਾ ਸੀਪੀਆ ਕਮਿਸ਼ਨਰ ਆਫ ਪੁਲਿਸ ਆ ਮਾ ਕਿ ਉਹਨੇ ਸ਼ਰਿਆਮ ਇਹ ਗੱਲ ਕਹੀ ਆ ਕਹਿੰਦਾ ਵੀ ਨਿੱਜੀ ਦਰੰਜਿਸ਼ ਕਰਕੇ ਅਟੈਕ ਹੋਇਆ ਇਹ ਬੰਦੇ ਦੀ ਬੋਲ ਇਹ ਪ੍ਰਸ਼ਾਸਨ ਪਹਿਲਾਂ ਸੋਚ ਲੈਂਦਾ ਮੈਂ ਕਿਣਾ ਇਹ ਜੇ ਬੰਦੇ ਤੇ ਦੋ ਬੰਦਿਆਂ ਨੇ ਪੰਜਾਬ ਚ ਐਨਐਸਏ ਲੱਗ ਜੇ ਨਾ ਸਾਰੇ ਕੰਮ ਦਾ ਨਵੇੜਾ ਹੋ ਜੇ ਇਸ ਗੱਲ ਨਾਲ ਮੇਰੇ ਕਾਹ ਚ ਸਾਰੇ ਭਰਾ ਤੁਸੀਂ ਕੀ ਸਹਿਮਤ ਹੋਵੋਗੇ ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਬੋਲਣਾ ਜ਼ਰੂਰੀ ਆ ਤੁਸੀਂ ਨਹੀਂ ਬੋਲਦੇ ਇਹ ਡੱਬੂ ਕੁੱਤੇ ਬੋਲਦੇ ਆ ਤੁਸੀਂ ਦੱਸੋ ਯਾਰ ਸਾਡਾ ਜੀ ਹਿੰਦੂ ਸਿੱਖ ਦਾ ਕਿੱਥੇ ਰੌਲਾ ਪਹਿਲਾਂ ਵੀ ਲਾ ਲੋ 78 ਤੋਂ ਲੈ ਕੇ ਜਿਹੜਾ ਮਾੜਾ ਕੀਆ ਮਾਕੇ ਜਿਹੜਾ ਲੰਘਿਆ ਸੰਘਰਸ਼ ਦਾ ਦੌਰ ਸੀ ਉਸ ਦੌਰ ਦੇ ਵਿੱਚ ਸਿੰਘ ਮੈਂ ਕਿਹਾ ਹਿੰਦੂ ਸਿੱਖ ਦੇ ਵਿੱਚ ਕੋਈ ਪੜਾ ਨਹੀਂ ਪਿਆ ਸਾਡੇ ਇਥੇ ਤਾਂ 47 ਤੋਂ ਪਹਿਲਾਂ ਵੀ ਕੋਈ ਪਾੜਾ ਨਹੀਂ ਪਿਆ ਨਾ ਅੱਜ ਸਾਡੇ ਕੋਈ ਪਾੜਾ ਤੇ ਨਾ ਹੀ ਇਹ ਪਾੜਾ ਪਹਿਣਾ ਕਿਉਂਕਿ ਸਾਡੇ ਗੁਰੂ ਦੀ ਮੱਤ ਵੀ ਹੈ ਨਹੀਂ ਇਹ ਤੇ ਨਾ ਅਸਲ ਕੀ ਹੈ ਜਿਹੜਾ Hindu ਧਰਮ ਨਾਲ ਜੁੜੇ ਹੋਏ ਬੰਦੇ ਆ ਉਹਨਾਂ ਦੀ ਇਹ ਮੱਤ ਆ ਜਿਹੜੇ ਬੰਦੇ ਬਕਵਾਸ ਕਰਦੇ ਆ ਭੌਂਕਦੇ ਆ ਨਾ ਬੰਦਿਆਂ ਨੂੰ ਕਹਿਦੇ ਹੋ ਵੀ ਤੁਸੀਂ 100 ਬੰਦੇ ਇਕੱਠੇ ਕਰ ਦਿਓ ਜੇ ਇਹਨਾਂ ਮਗਰ ਕੀ ਆ 10 ਬੰਦੇ ਇਕੱਠੇ ਨਹੀਂ ਹੁੰਦੇ ਦੱਸਦਾ ਮੈਂ ਬਾਹਲੇ ਕੰਨੇ ਦੇ ਘਰ ਦੇ ਬੰਦੇ ਇਹਨਾਂ ਨੂੰ ਸਿਆਣ ਦੇਣ ਜਿੱਦੀ ਘਰੇ ਕੋਈ ਔਕਾਤ ਨਹੀਂ ਨਾ ਉਹ ਬੰਦਾ ਸਿਰਸੈਣਾ ਦਾ ਗਰੁੱਪ ਆ ਆਪਦਾ ਖੜਾ ਕਰੀ ਬੈਠਾ ਪੰਜਾਬ 'ਚ ਇਹਨਾਂ ਸਾਰੇ ਬੰਦ ਮਾਕੇ ਲਗਾਮ ਕਸਨ ਬਾਤ ਹੈ ਪ੍ਰਸ਼ਾਸਨ ਨੂੰ ਬੇਨਤੀ ਕਰਦਿਆਂ ਇਹਨਾਂ ਦੀਆਂ ਸਿਕਿਉਰਟੀਆਂ ਲੋ ਵਾਪਸ ਇੱਕ ਬੰਦੇ ਨੂੰ 5-5 ਬੰਦੇ ਦੇ ਰੱਖਿਆ ਤੁਸੀਂ ਕਹਿੰਿਆ ਉਹਨੂੰ 10-10 ਦੇ ਰੱਖਿਆ ਇੱਕ ਦੀ 70000 ਤਨਖਾਹ ਯਾਰ 7-7 ਲੱਖ ਰੁਪਏ ਇਹਨਾਂ ਦੀ ਸਿਕਿਉਰਟੀ ਤੇ ਲੱਗੀ ਜਾਂਦਾ ਸਿਰਫ ਇਹਨਾਂ ਦੀ ਆਪ ਦੀ ਬਿਮਾਰੀ ਆ ਉਹ ਇਸੇ ਕਰਕੇ ਮੈਂ ਕਹਿਣਾ ਕਿ ਮੂੰਹ ਦੀ ਬਵਾਸੀਰ ਦਾ ਜਿਹੜਾ ਇਲਾਜ ਆ ਉਹ ਕੱਲਾ ਕੀ ਆ ਪਰਹੇਜ਼ ਆ ਪਰਹੇਜ਼ ਕਰਾਉਣ ਵਾਸਤੇ ਇਹਨਾਂ ਨੂੰ ਚੁੱਪ ਕਰਾਉਣ ਦੀ ਲੋੜ ਹੈ ਤੇ ਚੁੱਪ ਤਾਂ ਕਰਨਗੇ ਜੇ ਪ੍ਰਸ਼ਾਸਨ ਨੇ ਤੋਂ ਹੱਥ ਚੱਕੂ ਆ ਸਿਕਿਉਰਟੀ ਕਰਕੇ ਮਸਲਾ ਹੱਲ ਨਹੀਂ ਹੋਣਾ ਸੈਕਿਉਰਿਟੀ ਨੇ ਨਾ ਪ੍ਰਧਾਨ ਮੰਤਰੀ ਬਚਾਇਆ ਨਾ ਮੁੱਖ ਮੰਤਰੀ ਬਚਾਇਆ ਨਾ ਫੌਜ ਦਾ ਮੁਖੀ ਬਚਾਇਆ ਇਸ ਕਰਕੇ ਜੇ ਇਹਨਾਂ ਗੱਲਾਂ ਨਾਲ ਸਹਿਮਤੋਂ ਤਾਂ ਸਾਰੇ ਭਰਾਵਾਂ ਨੂੰ ਮੈਂ ਇੱਕੋ ਬੇਨਤੀ ਕਰਦਾ ਕਿ ਇਹਨਾਂ ਜੋ ਕੋਈ ਬੰਦਾ ਪੰਜਾਬ ਦੇ ਵਾਸਤੇ ਸਿਹਰਦਹਿਣੀ ਜਿਹੜਾ ਸਿਵ ਸ਼ੈਨਾ ਗਰੁੱਪ ਜੇ ਬਣਾਈ ਬੈਠੇ ਆ ਨਾ ਕੋਈ ਨਸ਼ਿਆਂ ਦੇ ਮੁੱਦੇ ਤੇ ਬੋਲਿਆ ਨਾ ਕੋਈ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬੋਲਿਆ ਨਾ ਕੋਈ ਬੇਰਜ਼ਗਾਰੀ ਤੇ ਬੋਲਿਆ ਠੀਕ ਹੈ ਮਹਾਲੀ 'ਚ ਪਿੱਛੇ ਜਆ 20 ਦਿਨ ਪਹਿਲਾਂ ਇੱਕ ਬੰਦੇ ਨੂੰ ਸਜ਼ਾ ਹੋਈ ਆ ਹਿੰਦੂ ਵੀਰ ਦਾ ਇੱਕ ਕੀਆ 1994 'ਚ ਕਤਲ ਕਰਤਾ ਸੀ ਪੁਲਿਸ ਨੇ ਚੱਕ ਕੇ ਉਹਦਾ ਕੇਸ ਕੌਣ ਲੜਦਾ ਇੱਕ ਗੁਰਸਿੱਖਵਾਕੇ ਬੰਦਾ ਵਕੀਲ ਲੜਦਾ ਜਿਹੜਾ ਬੰਦਾ ਹਿਊਮਨ ਰਾਈਟਸ ਦੇ ਉੱਪਰ kia ਕੰਮ ਕਰਦਾ ਸੀ ਤੇ ਉਹਨਾਂ ਨੂੰ kia ਹੁਣ 20 ਸਾਲ ਪਹਿਲਾਂ ਸਜ਼ਾ ਹੋਈ ਆ ਉਸ ਬੰਦੇ ਦੇ ਸਬੰਧ ਦੇ ਵਿੱਚ ਕਿਹੜਾ ਮੈਨੂੰ ਦੱਸਵਾ ਸ਼ਿਵਸੈਨ ਆਲਾ ਬੋਲਿਆ ਇਹ ਭੌਂਕਦੇ kia ਜਦੋਂ ਕੁੱਤੇ ਇੱਕ ਦੋ ਵਾਰ ਨਿਕਲਦੇ ਆ ਇਹ ਜਦੋਂ ਕੋਈ ਨਾ ਕੋਈ ਮਸਲਾ ਖੜਾ ਹੋਣਾ ਹੁੰਦਾ ਤੇ ਜਦੋਂ ਉਹਨਾਂ ਨੇ ਅੱਗ ਲਾਉਣੀ ਹੁੰਦੀ ਆ ਤੇ ਇਸ ਅੱਗ ਨੂੰ ਸਪੋਰਟ ਕਰਦੇ ਕੌਣਾ ਕਿਤੇ ਨਾ ਕਿਤੇ ਪੁਲਿਸ ਵੀ ਕਰਦੀ ਆ ਇਹ ਜਿਹੜੇ ਬੱਤੀ ਤੇ ਇਤੀ ਗਰੁੱਪ ਬਣਾ ਜਾਰੇ ਤੇ ਰਹੇ kia ਟਾਊਟ ਦਾ ਕੰਮ ਵੀ ਕਰਦੇ ਆ ਪਿੱਛੇ ਜਿਹਦੇ ਪ੍ਰਚਾਰ ਕੀਤਾ ਗਿਆ ਉਹਨੂੰ ਜੈਕਟਾਂ ਪੁਆਈਆਂ ਮੇਰੀ ਗੱਲ ਯਾਦ ਰੱਖੋ ਇਹਨਾਂ ਤੋਂ ਕੱਲਾ ਤੁਸੀਂ ਹੱਥ ਚੱਕ ਲੋ ਇਹਨਾਂ ਨੂੰ ਸਿਕਿਉਰਿਟੀ ਦੇਣੀ ਬੰਦ ਕਰ ਲੋ ਪੰਜਾਬ 'ਚ ਕੋਈ ਚੂਨ ਨਹੀਂ ਘੜਦਾ ਪੰਜਾਬ ਘੁੱਗ ਵੱਸਦਾ ਗੁਰਾਂ ਦੇ ਨਾਂ ਤੇ ਵੱਸਦਾ ਤੇ ਨਾ ਹੀ ਤੇ ਕੋਈ ਹਿੰਦੂ ਮੁਸਲਮਾਨ ਦਾ ਜਾਂ ਹਿੰਦੂ ਤੇ ਸਿੱਖ ਦਾ ਕੋਈ ਰੌਲਾ ਨਹੀਂ ਹੈ ਸਾਡੀ ਕਿਸੇ ਧਰਮ ਦੀ ਮਤ ਸਾਨੂੰ ਇਹ ਸਿਖਾਉਂਦੀ ਨਹੀਂ ਇਹ 20 25 ਬੰਦੇ ਆ ਯਾਰ ਇਹਨਾਂ ਦੀ ਅਕਲ ਟਿਕਾਣੇ ਕਰਨ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਤੋਂ ਵੀ ਇਹੀ ਬੇਨਤੀ ਕਰਦਾ ਕਿ ਇਹਨਾਂ ਬੰਦਿਆਂ ਨੂੰ ਸੱਦ ਕੇ ਸੁਨੀਲ ਜਾਖੜ ਦਾ ਵੀ ਫਰਜ਼ ਬਣਦਾ ਸੀ ਉਹਨਾਂ ਨੇ ਵੀ ਅਕਲ ਲਾਉਣ ਦੀ ਗੱਲ ਕੀਤੀ ਆ ਠੀਕ ਹੈ ਨਾ ਉਹਨਾਂ ਨੇ ਵੀ ਮਾ ਕੇ ਕਿਹਾ ਕਿ ਮੁੱਖ ਮੰਤਰੀ ਮਾ ਕੇ ਉਹ ਜ਼ਿੰਮੇਵਾਰਾ ਜੀ ਫਲਾਨਾ ਜੀ ਅਸਲ ਜ਼ਿੰਮੇਵਾਰ ਕੌਣ ਨੇ ਅਸਲ ਜ਼ਿੰਮੇਵਾਰ ਜਿਹੜਾ ਹੈਗਾ ਉਹ ਤੁਸੀਂ ਸਾਰੇ ਜਾਣਦੇ ਹੋ ਇਹ ਫਿਰਕੂ ਸੋਚ ਵਾਲੇ ਬੰਦਿਆਂ ਨੂੰ ਨੱਥ ਪਾਉਣ ਵਾਸਤੇ ਮੈਂ ਕਹਣਾ ਜਾਖੜ ਨੂੰ ਸੱਦ ਕੇ ਇਹਨਾਂ ਨੂੰ ਆਪਦੇ ਦਫ਼ਤਰ 'ਚ ਕਹਿ ਦਿੰਦਾ ਵੀ ਭਾਈ ਚੁੱਪ ਕਰ ਜੂ ਕਿਤੇ ਨਾ ਕਿਤੇ ਕੀ ਆ ਇਹ ਬੰਦਿਆਂ ਦੀਆਂ ਜੜਾ ਕਿੱਥੇ ਲੱਗੀਆਂ ਨੇ ਸਾਰੇ ਲੋਕ ਜਾਣਦੇ ਹੋ ਇਸ ਕਰਕੇ ਸਾਰਿਆਂ ਨੂੰ ਮੈਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਤੇ ਸਾਨੂੰ ਬੋਲਣਾ ਜ਼ਰੂਰੀ ਆ ਕਿ ਸਾਡੇ 'ਚ ਕਿੰਨਾ ਕਪੜਾ ਹੈਗਾ ਕਿੰਨਾ ਕ ਹਿੰਦੂ ਡਰ ਗਿਆ ਪੰਜਾਬ ਦਾ ਮੈਨੂੰ ਐਂ ਦੱਸਦੇ ਰਵਨੀਤ ਬਿੱਟੂ ਵਰਗੇ ਬਕਵਾਸ ਮਾਰੀ ਜਾਂਦਾ ਪੰਜਾਬ ਦਾ Hindu ਡਰਿਆ ਬੈਠਾ ਜੀ ਘਰੋਂ ਨਿਕਲਣ ਤੋਂ ਡਰਦਾ ਜੀ ਸਾਡਾ ਕਿਹੜਾ Hindu ਭਰਾ ਕੀ ਐਸ ਗੱਲ ਤੋਂ ਮਾ ਕੇ ਕੀ ਡਰਦਾ ਖੁੱਲ੍ਹੇ ਆ ਸਾਰਾ ਕੁਝ ਮਾ ਕੇ ਹੈਗਾ ਸਭ ਕੁਝ ਮਾ ਕੇ ਪੰਜਾਬ ਦੇ ਵਿੱਚ ਕੀ ਆ ਵਧੀਆ ਚੱਲਦਾ ਇਸ ਗੱਲ ਦੀ ਗਵਾਹੀ ਭਰਿਓ ਤੇ ਇਸ ਗੱਲ ਨਾਲ ਜੇ ਸਹਿਮਤ ਹੈਗੇ ਹੋ ਕਿ ਇਹਦਾ ਹੱਲ ਕੀ ਆ ਇਹੀ ਆ ਜਿਹੜਾ ਕਿ ਆ ਤੁਹਾਡੇ ਨਾਲ ਗੱਲ ਕਰਦੇ ਜੇ ਹੋਰ ਵੀ ਕੋਈ ਹੱਲ ਹੈਗਾ ਤਾਂ ਭਰਾ ਕਮੈਂਟ ਬਾਕਸ ਦੇ ਵਿੱਚ ਸੁਝਾਓ ਜਰੂਰ ਐਨੀਆਂ ਕ ਬੇਨਤੀਆਂ ਕਰਦਾ ਸਾਰੇ ਭਰਾਵਾਂ ਨੂੰ ਫਤਿਹ ਅਰਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ